ਹਾਂਜੀ ਫਰੈਂਡਸ, ਅੱਜ ਆਪਾਂ ਆਏ ਸੀਗੇ BALLARAT. ਇਹ ਕੋਈ MELBOURNE ਤੋਂ ਘੰਟੇ ਡੇਢ ਘੰਟੇ ਦਾ ਰਾਹ ਹੈ ਅਤੇ ਇੱਥੇ ਬੜੀ ਸੋਹਣੀ ਜਗ੍ਹਾ, ਵੈਦਰ ਵੀ ਸੋਹਣਾ ਸੀ। ਚਲੋ ਸੋਚਿਆ ਕਿ ਚਲੋ ਘੁੰਮ ਕੇ ਆਉਂਦੇ ਹਾਂ। ਇਹਨੂੰ ਕਹਿੰਦੇ ਨੇ ਜੀ Sovereign Hill in Ballarat. ਇਹ ਮਾਈਨਜ਼ ਆ ਜਿੱਥੋਂ ਕਿ ਪਹਿਲੇ ਸੋਨਾ ਨਿਕਲਦਾ ਸੀਗਾ, ਅੱਜ ਵੀ ਨਿਕਲਦਾ ਹੈ ਪਰ ਬਹੁਤ ਲਿਮਟਿਡ ਨਿਕਲਦਾ ਹੁਣ, ਪਰ ਫਿਰ ਵੀ ਉਹ ਆਪ ਕੱਢ ਰਹੇ ਨੇ ਅਤੇ ਕਈ ਲੋਕ ਵੀ ਥੋੜ੍ਹਾ ਬਹੁਤਾ ਕੱਢੀ ਜਾਂਦੇ ਨੇ। ਅੱਗੇ ਜਾ ਕੇ ਦੇਖਿਓ, ਤੁਹਾਨੂੰ ਪੂਰਾ ਵਿਖਾਵਾਂਗੇ। ਇਹ ਸਾਰਾ ਜਿੱਦਾਂ ਇਹਦੀ ਐਂਟਰੀ, ਇਹ ਸਾਨੂੰ ਉਹਨਾਂ ਨੇ ਇੱਕ ਮੈਪ ਦਿੱਤਾ ਸੀ ਜਿਹਦੇ 'ਚ ਸਾਰਾ ਹੀ ਕੀ ਕੀ ਘੁੰਮਣਾ ਸਾਰਾ ਕੁਝ ਹੈਗਾ ਸੀ। ਇਹਦੇ 'ਚ ਜਿੰਨਾ ਵੀ ਸੋਨਾ ਬਣਾ ਕੇ ਇਹਨਾਂ ਰੇਹੜੀਆਂ 'ਤੇ ਲੱਦ ਕੇ ਅੱਗੇ ਘੋੜਿਆਂ ਨੂੰ ਬੰਨ੍ਹ ਕੇ ਲੈ ਕੇ ਜਾਂਦੇ ਸੀਗੇ ਬਾਹਰ ਸਪਲਾਈ ਕਰਨ ਵਾਸਤੇ। ਬੜਾ ਹੀ ਕਾਫੀ ਜ਼ਿਆਦਾ ਮੈਨੂੰ ਲੱਗਦਾ ਐਟਲੀਸਟ 5-6 ਘੋੜੇ ਤਾਂ ਲੱਗਦੇ ਹੋਣਗੇ। ਇੱਥੇ ਉਹ ਮੈਨੂੰ ਲੱਗਦਾ ਇੱਕ ਓਪਨ ਕਿਚਨ ਬਣਾਇਆ ਹੋਇਆ ਜਿੱਥੇ ਉਹ ਬੁੱਚਰ ਦਾ ਵੀ ਜੋ ਖਾਣਾ ਉਹ ਬਣਾਉਂਦੇ ਹੋਣਗੇ ਆਪਣੇ ਖਾਣ ਲਈ। ਸਾਰਾ ਉਹਨਾਂ ਨੇ ਵਧੀਆ ਸਿਸਟਮ ਕੀਤਾ ਹੋਇਆ। ਪਰ ਇਹਨਾਂ ਨੇ ਇੱਕ ਪੂਰਾ ਆਪਣਾ ਜੋ ਸੀਗਾ ਉਸ ਟਾਈਮ 'ਤੇ, 1922-23 ਦੀ ਗੱਲ ਆ, ਉਹ 'ਤੇ ਉਸੇ ਤਰ੍ਹਾਂ ਹੀ ਸਾਂਭ ਕੇ ਰੱਖਿਆ ਹੋਇਆ। ਇੱਕ ਹਿਸਟੋਰੀਕਲ ਕਹਿ ਸਕਦੇ ਹਾਂ ਆਪਾਂ ਕਿ ਉਹਨਾਂ ਨੇ ਪੂਰੇ ਉੱਦਾਂ ਹੀ ਹੱਟ ਬਣਾਈ ਹੋਈ ਜਿਹਦੇ 'ਚ ਬੈੱਡ ਲੱਗਾ ਹੋਇਆ ਇੱਕ, ਅੰਦਰ ਹੀ ਬ੍ਰੇਕਫਾਸਟ ਕਰਨ ਨੂੰ ਸਾਰਾ। ਇਹ ਸਾਰਾ ਅੱਗੇ ਏਰੀਆ ਹੈਗਾ, ਪੂਰੇ ਪ੍ਰੋਪਰ ਸਟਰੀਟ ਦੇ ਨਾਮ ਦਿੱਤੇ ਹੋਏ ਨੇ ਕਿ ਪਹਿਲੋਂ ਇੱਧਰ ਨੂੰ ਜਾਣਾ ਅਤੇ ਤੁਸੀਂ ਆਹ ਇੱਧਰ ਦੇਖੋਗੇ, ਜੇ ਤੁਸੀਂ ਦੂਜੀ ਮੇਨ ਸਟਰੀਟ 'ਤੇ ਜਾਣਾ ਤਾਂ ਉੱਧਰ ਕਾਫੀ ਉਹਨਾਂ ਨੇ ਕੈਫੇ ਵਗੈਰਾ ਵੀ ਬਣਾਏ ਆ।
Squad, prepare to change direction. Left rear.
ਇਹ ਇਹਨਾਂ ਦੀ ਇੱਕ ਮਿੱਲ ਤਰ੍ਹਾਂ, ਜਿਹਦੇ 'ਚ ਕੋਈ ਵੀ ਆਪਣਾ ਜੋ ਉਦੋਂ ਟਾਈਮ 'ਤੇ ਖਾਂਦੇ ਹੋਣਗੇ, ਉਹ ਪੀਸਦੇ ਹੋਣਗੇ। ਦਾਲਾਂ ਵਗੈਰਾ ਹੋ ਗਿਆ, ਆਟਾ ਤੇ ਚਲੋ ਇਹਨਾਂ ਨੇ ਕੀ ਖਾਣਾ, ਬਾਕੀ ਹੋ ਸਕਦਾ ਖਾਂਦੇ ਵੀ ਹੋਣ। ਸਾਰਾ ਇੱਥੇ ਜੀ ਪੀਸਦੇ ਸੀਗੇ। ਅੱਗੇ ਇੱਕ ਪ੍ਰੋਪਰ ਇਹਨਾਂ ਨੇ ਮਿੱਲ ਬਣਾਈ ਹੋਈ, ਜਿਹਦੇ 'ਚ ਸੋਨਾ ਢਾਲਦੇ ਸੀਗੇ, ਮਸ਼ੀਨਾਂ ਨੇ ਪ੍ਰੋਪਰ। ਇੱਕ ਇਹਨਾਂ ਦਾ ਇੱਧਰ ਸਾਈਡ 'ਤੇ ਬੈਟਰੀ ਹਾਊਸ ਬਣਾਇਆ ਹੋਇਆ, ਜਿਹਦੇ 'ਚ ਪਾਣੀ ਨਾਲ ਕਈ ਮਸ਼ੀਨਾਂ ਚੱਲਦੀਆਂ ਸੀਗੀਆਂ। ਕੁਝ ਸਟੀਮ ਇੰਜਣ ਵੀ ਹੈਗੇ ਇਹਨਾਂ ਕੋਲ। ਇਹ ਇਹਨਾਂ ਦੀ ਸਾਈਡ 'ਤੇ ਕਨਫੈਕਸ਼ਨਰੀ ਦੀ ਸ਼ਾਪ ਹੈ। ਫਿਰ ਇੱਥੇ ਪੂਰਾ ਜਿਹੜੇ ਉਸ ਟਾਈਮ 'ਤੇ ਹੋਣਗੇ ਮਿਲਟਰੀ ਵਗੈਰਾ ਦੇ ਬੰਦੇ ਜਾਂ ਫੌਜੀ ਕਹਿ ਲਓ, ਉਹਨਾਂ ਦਾ ਪ੍ਰੋਪਰ ਬਣਿਆ ਹੋਇਆ, ਉਹ ਮਾਰਚ ਕਰਦੇ ਨੇ ਤੇ ਇਹ ਸਾਨੂੰ ਮਾਰਚ ਹੁਣੇ ਵਿਖਾਉਂਦੇ ਪਏ ਨੇ। ਤੇ ਇਹਦਾ ਮੈਂ ਤੁਹਾਨੂੰ, ਇਹ ਗੋਲੀਆਂ ਵੀ ਚਲਾਉਣਗੇ ਹੁਣੇ।
Drummer, stand fast. Firing party, one pace forward. March. Back from the room, please. Squad, port arms. Fingers in your ears.
Shoot ਕਰਨ ਲੱਗੇ। ਮਨ ਕਰਨਾ ਨਹੀਂ ਹੁੰਦਾ ਗੋਲੀ ਚੱਲਣੀ।
Squad present. Squad arm. Stop. Number 1. Number 3. Number 4. Shoulder off.
ਵਧੀਆ ਸੀਗਾ ਬਹੁਤ। ਕਿ ਬਾਕੀ ਕਹਿੰਦੇ ਆ ਕਿ ਕੰਨਾਂ 'ਤੇ ਹੱਥ ਰੱਖ ਲਓ, ਕਿਉਂਕਿ ਸਾਊਂਡ ਬਹੁਤ ਜ਼ਿਆਦਾ ਹੁੰਦਾ, ਕਿ ਕਈ ਬੱਚੇ ਵੀ ਸੀਗੇ ਉੱਥੇ, ਸੁਣ ਨਹੀਂ ਸਕਦੇ। ਫਿਰ ਅੱਗੇ ਆ ਗਿਆ ਜੀ ਬੈਟਰੀ ਹਾਊਸ। ਇਹਦੇ 'ਚ ਪੂਰਾ ਉਹ ਵਿਖਾ ਰਹੇ ਸੀਗੇ ਕਿ ਕਿੱਦਾਂ ਪੱਥਰ ਲਿਆ ਕੇ ਉਹਨੂੰ ਮਸ਼ੀਨ ਨਾਲ ਪੀਸਦੇ ਸੀਗੇ। ਫਿਰ ਉਹਦੇ 'ਚੋਂ ਜਿਹੜਾ ਸੋਨਾ ਹੁੰਦਾ, ਉਹਨੂੰ ਪਾਣੀ ਦੇ ਪ੍ਰੈਸ਼ਰ ਨਾਲ ਵੱਖਰਾ ਕਰਦੇ ਆ ਤੇ ਪਾਣੀ ਪਾਣੀ ਵੱਖਰਾ ਹੋ ਜਾਂਦਾ। ਫਿਰ ਜਿਹੜਾ ਵਿੱਚੋਂ ਥੋੜ੍ਹੇ ਬਹੁਤੇ ਫਲੇਕਸ ਹੁੰਦੇ ਨੇ, ਉਹਨਾਂ ਨੂੰ ਸਾਈਡ 'ਤੇ ਨਿਕਲ ਜਾਂਦੇ ਨੇ। ਕਿ ਪ੍ਰੋਪਰ ਵਧੀਆ ਓਲਡ ਸਟਾਈਲ ਜਿੱਦਾਂ ਵੀ ਸੋਨਾ ਬਣਾਉਂਦੇ ਸੀ, ਸਾਰਾ ਉਹ ਐਕਸਪਲੇਨ ਕਰਦਾ ਪਿਆ ਸੀ ਸਾਨੂੰ ਤੁਹਾਨੂੰ ਹੁਣੇ।
Over the road here, and impurities are driven out, and that's where we get our pure gold. So we'll get this going in a minute. It goes for about 10 minutes. Does get a little bit boring after the first couple, unless you love the rhythm of it, and it is very rhythmic. Before I finish, highly recommend you do an underground mine tour. You see.
ਆਇਓ, ਇੱਧਰ ਨੂੰ ਹੀ ਆਇਓ। ਆਹ ਵੇਖ ਲਈ, ਫਿਰ ਆਪਾਂ ਵਾਪਸੀ ਇੱਧਰ ਦੀ ਨਹੀਂ ਆਉਣਾ ਮੇਰੇ ਹਿਸਾਬ ਨਾਲ। ਆਹ ਵਾਲੀ ਇੱਥੇ ਸ਼ਾਪ ਨਾਲ ਹੀ ਹੈ।
ਇਹ ਪਰੇਡ ਚੱਲਦੇ, ਮਾੜਾ ਮੋਟਾ ਨਿਕਲਦਾ ਹੋਣਾ ਨਾ। ਇਹ ਇਹਨਾਂ ਦੇ ਇੱਥੇ ਜਿਹੜਾ ਸੋਨਾ ਨਿਕਲਦਾ ਸੀ, ਉਹਦੀ ਬਣਵਾਈ ਬਣਵਾਈ ਕਰਦੇ ਸੀਗੇ। ਅੰਦਰ ਮਸ਼ੀਨਾਂ ਹੈਗੀਆਂ, ਤੁਹਾਨੂੰ ਦਿਖਾਉਂਦੇ। ਇਹ ਸਾਰੀ ਇੱਥੇ ਢਲਾਈ ਹੈ। ਇੱਕ ਪ੍ਰੈਸਿੰਗ ਵਾਲੀ ਮਸ਼ੀਨ ਇਹਨਾਂ ਦੀ, ਇਹਦੇ ਨਾਲ ਸ਼ੇਪ ਵਗੈਰਾ ਦਿੰਦੇ ਸੀਗੇ ਸੋਨੇ ਨੂੰ। ਹਾਂ, ਵੱਡੀ ਪ੍ਰੈਸ ਹੈ ਨਾ। ਆਹ ਸੱਚੇ ਸੁੱਚੇ ਹੈਗੇ ਨੇ। ਤੇ ਵੇਚਦੇ ਵੀ।
The resin, you mean?
Hello.
Good day.
ਇਹ ਸਾਰਾ ਕਰਕੇ
ਥੱਲੇ ਪ੍ਰੈਸ ਨਿਕਲਦਾ।
ਇਹ ਸਾਰਾ ਐਕਸਪਲੇਨ ਕਰਦੀ ਵੀ ਕਿ ਮਾਈਨ ਹਾਲੇ ਵੀ ਥੱਲੇ ਚੱਲਦੀ, ਉਹਦਾ ਟੂਰ ਲੈ ਕੇ ਜਾਂਦੇ ਨੇ ਕਿ ਉਹਦੇ 'ਚ ਕਿਹੜੀਆਂ ਸੇਫਟੀਜ਼ ਨੇ, ਕੀ ਕੀ ਵਰਤਣਾ ਹੈ, ਸਾਰਾ ਕੁਝ ਐਕਸਪਲੇਨ ਕਰਦੀ ਹੋਈ।
My company, yeah, coming to see me. If you're interested in working for us, also coming to see me. And yeah, I'll guarantee you got paid, you got paid. Okay, so today I'm introduce one of my project company called Mine for Everyone. With this company, we got actually quite a lot of things.
ਆਪਣੇ
Tower.
ਇਹ ਅੱਗੇ
ਇਹ ਚੱਕੀ ਲਾਈ ਇਹਨੂੰ।
ਇੱਥੇ ਵੀ ਮਸ਼ੀਨਾਂ ਕੋਲਾ ਵਗੈਰਾ ਪਾ ਕੇ ਉਹਦੀ ਢਲਾਈ ਕਰਦੇ ਸੀਗੇ, ਗਰਮ ਕਰਕੇ ਉਹਨੂੰ ਕਿਹੜੀ ਸ਼ੇਪ ਦੇਣੀ ਹੈ। ਇਹ ਸਾਰੀ ਮਸ਼ੀਨ ਉਹਦੀ ਆ। ਇਹ ਤੁਸੀਂ ਵੇਖੀ ਹੋਣੀ ਕਈ ਜਣਿਆਂ ਨੇ ਕਿ ਇਹਦੇ ਨਾਲ ਹਵਾ ਮਾਰ ਕੇ ਕੋਲਿਆਂ ਨੂੰ ਗਰਮ ਕਰਦੇ ਸੀਗੇ ਪ੍ਰੋਪਰ।
Out of the ground, and if it doesn't contain gold, they get rid of it on the heap. If it does contain gold, they crush the rock and get the gold out. This solid rock mining was relatively safe. Now, of course, there's always danger no matter what, but because it's solid rock you're digging through, relatively safe, stable mining. Now, up in Creswick, they were doing a very different fashion of mining. They were digging through old buried rivers. Imagine, if you will,
ਹਾਲੇ ਵੀ ਤੇਲ ਤੂਲ ਦੇ ਰੱਖਿਆ ਹੈ ਪ੍ਰੋਪਰ।
ਆਹੋ, ਇਹ ਇੰਜਣ ਹੋਣਾ ਨਾ ਉਦੋਂ।
ਚਲਾ ਚਲੂ ਕੇ ਵਿਖਾਉਂਦੇ ਹੋਣੇ ਨਾ।
ਆਹ ਤੇ ਗਰਾਰੀਆਂ ਨੇ ਨਾ ਕੱਸਦੀਆਂ।
Whistle time.
ਆਹ ਇੰਜਣ ਪ੍ਰੈਸ਼ਰ।
ਇਹ ਜਿਹਨਾਂ ਟਰੈਮ ਬਣਾਈ ਹੈ, ਉਹਦੇ ਨਾਲ ਥੱਲੇ ਪੂਰਾ ਲੈ ਕੇ ਜਾਣਗੇ, ਜਿੱਥੇ ਮਾਈਨਸ ਦਾ ਟੂਰ ਹੁੰਦਾ ਹੈ। ਐਕਚੁਅਲੀ ਜਿੱਥੋਂ ਸੋਨਾ ਨਿਕਲਦਾ ਸੀਗਾ, ਉਹ ਪੂਰਾ ਅੰਦਰ ਲੈ ਕੇ ਜਾਂਦੇ ਥੱਲੇ। ਇਹ ਬਹਿ ਕੇ ਤੇ ਕਹਿੰਦੇ 30-40 ਸੈਕਿੰਡ ਪੂਰਾ ਹਨੇਰਾ ਹੀ ਹੋ ਜਾਂਦਾ, ਦਿਖਦਾ ਕੁਝ ਨਹੀਂ। ਚੱਲ ਵੀ ਫਿਰ ਇਹਨੇ ਕਹਿਣਾ ਵੀ ਫੋਨ ਬੰਦ ਕਰ ਦਿਓ, ਕੋਈ ਲਾਈਟ ਨਹੀਂ ਆਉਣੀ ਚਾਹੀਦੀ, ਪੂਰਾ ਹਨੇਰਾ ਹੋ ਜਾਂਦਾ। ਮੈਂ ਕਿਹਾ ਪੂਰਾ ਹਨੇਰਾ ਹੋ ਗਿਆ, ਹਨੇਰਾ, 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 ਪੂਰਾ ਹਨੇਰਾ।
ਇੱਦਾਂ ਲੋਕੀ ਵੀ ਲੱਭਣ ਦੇ ਸੀ ਸੋਨਾ ਪਾਣੀ 'ਚ ਪਾ ਪਾ ਕੇ। ਮੈਂ ਚਲੋ ਆਪਾਂ ਵੀ ਲੱਭ ਕੇ ਵੇਖ ਲਈਏ ਕੁਛ ਲੱਭਦਾ ਕਿ ਨਹੀਂ। ਸਾਰੇ ਲੋਕੀ ਲੱਗੇ ਹੋਏ ਤਾਂ ਸੋਨਾ ਲੱਭਣ 'ਤੇ। ਇੱਦਾਂ ਸਾਡੇ ਅੰਮ੍ਰਿਤਸਰ ਕਿੱਤਿਆਂ 'ਚ ਲੋਕੀ ਨਾਲੀਆਂ 'ਚ ਸੋਨਾ ਲੱਭਦੇ ਹੁੰਦੇ ਸੁਨਿਆਰਿਆਂ ਦੇ ਮੁਹੱਲੇ 'ਚ, ਉਹੀ ਹਾਲ ਸਾਡਾ ਹੋਇਆ ਹੋਇਆ। ਸੋਨਾ ਲੱਭਣ ਦੇ ਅਸੀਂ ਪਾ ਪਾ ਕੇ ਪਾਣੀ। ਇਹ ਸਾਰਾ ਉੱਥੋਂ ਆਇਆ ਜਿਹੜੀ ਤੁਹਾਨੂੰ ਬੈਟਰੀ ਹਾਊਸ 'ਚ ਮਸ਼ੀਨ ਵਿਖਾਈ ਸੀ, ਸਾਰਾ ਪਾਣੀ ਉਹਦੇ 'ਚੋਂ ਆਇਆ। ਇੰਪਿਓਰਿਟੀਜ਼ ਵਗੈਰਾ ਇਹਦੇ 'ਚ ਸਾਰੀਆਂ ਆਉਂਦੀਆਂ ਵਾ। ਇਹਦੇ 'ਚੋਂ ਕਿਸਮਤ ਵਾਲੇ ਨੂੰ ਲੱਭਦਾ। ਜ਼ਿਆਦਾ ਚਾਈਨੀਜ਼ ਸੀਗੇ ਜਿਨ੍ਹਾਂ ਨੂੰ ਲੱਭਦਾ ਸੀਗਾ, ਪਰ ਉਹ ਲੱਗੇ ਵੀ ਬੜੀ ਦੇਰ ਦੇ ਸੀ, ਸਵੇਰ ਦੇ ਲੱਗੇ ਹੋਏ, ਕੁਛ ਨਾ ਕੁਛ ਲੱਭ ਕੇ ਲੈ ਕੇ ਜਾਂਦੇ ਹੋਣਗੇ। ਚਲੋ ਜੀ, ਇੱਦਾਂ ਹੀ ਸਾਰਾ ਇਹ ਕਾਫੀ 2.5, 3, 4 ਘੰਟੇ ਦਾ ਹੈਗਾ ਟੂਰ ਪੂਰਾ। ਇਹ ਸੀ ਸਾਰਾ ਇਹਦਾ ਟੂਰ। ਇਹ ਬਸ ਐਗਜ਼ਿਟ 'ਤੇ ਆ ਗਏ ਆਪਾਂ। ਇੱਥੇ ਰੱਖਿਆ ਹੋਇਆ ਉਹਨਾਂ ਨੇ ਗਿਫਟ ਵਗੈਰਾ ਬਣਾ ਕੇ, ਜਿੰਨੇ ਕੋਈ ਆਪਣੀ ਯਾਦਗਾਰ ਲੈ ਕੇ ਜਾਣੀ ਲੈ ਕੇ ਜਾ ਸਕਦਾ। ਫਲੇਕਸ ਵਗੈਰਾ ਸੋਨੇ ਦੇ ਉਹਨੇ ਗਲਿਸਰੀਨ 'ਚ ਡੁਬੋ ਕੇ ਰੱਖੇ ਹੋਏ ਕਿ ਖਰਾਬ ਨਾ ਹੋ ਜਾਣ। ਓਕੇ ਜੀ, ਸਤਿ ਸ਼੍ਰੀ ਅਕਾਲ। ਇਹ ਸੀ ਅੱਜ ਦਾ ਵਲੌਗ।